ਬੀਜੇਪੀ ਵੱਲੋਂ ਪੰਜਾਬ ਨਾਲ ਇੱਕ ਹੋਰ ਕੋਝੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਕਿ ਅਸੀਂ ਕਾਮਯਾਬ ਨਹੀਂ ਹੋਣ ਦੇਣਾ।
मान साहब द्वारा यह दावा किया गया कि हरियाणा अपने हिस्से के पीने का पानी मार्च में ही उपयोग कर चुका है। यह बयान तथ्यों से परे है। वास्तविकता यह है कि हरियाणा को अभी तक उसका पूरा हिस्सा प्राप्त ही नहीं हुआ है।
ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ ਤੇ ਅਸੀਂ ਆਪਣੇ ਲਈ ਪਾਣੀ ਇਸਤੇਮਾਲ ਕਰ ਰਹੇ ਹਾਂ ਆਪਣਾ। ਅਸੀਂ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਹਾਂ, ਤੁਸੀਂ ਤਾਂ 2 ਮਹੀਨੇ ਪਹਿਲਾਂ ਹੀ ਵਰਤ ਚੁੱਕੇ ਹੋ।
जब तक दिल्ली में आम आदमी पार्टी की सरकार थी, तब तक दिल्ली जाने वाले पानी पर आपकी सरकार को कोई आपत्ति नहीं थी, लेकिन अब दिल्ली में आम आदमी पार्टी की सरकार हार गई है, तो दिल्ली की जनता को सजा देने के लिए मान साहब यह बयानबाजी क्यों कर रहे हैं?
ਸਤਿ ਸ਼੍ਰੀ ਅਕਾਲ ਜੀ, ਅਕਸ਼ ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਜਦੋਂ ਸਰਹੱਦ ਤੇ ਗੋਲੀਆਂ ਦੀ ਗੂੰਜ ਸੁਣਾਈ ਦੇ ਰਹੀ ਸੀ, ਤਦ ਵੀ ਦੋ ਭਰਾ ਸੂਬੇ ਪੰਜਾਬ ਅਤੇ ਹਰਿਆਣਾ ਆਪਸ 'ਚ ਪਾਣੀ ਵਾਂਗ ਵਹਿ ਰਹੇ ਸਨ। ਇੱਕ ਪਾਸੇ ਦੇਸ਼ ਪਹਿਲਗਾਮ ਹਮਲੇ ਤੋਂ ਸਦਮੇ 'ਚ ਸੀ, ਤਾਂ ਦੂਜੇ ਪਾਸੇ ਇੱਥੇ ਪਾਣੀ ਦੀ ਹਰੇਕ ਬੂੰਦ ਤੇ ਰਾਜਨੀਤੀ ਦੀ ਅੱਗ ਸੁਲਗ ਰਹੀ ਹੈ। ਭਾਖੜਾ ਤੋਂ ਨਿਕਲਣ ਵਾਲੀ ਧਾਰ ਹੁਣ ਸਿਰਫ ਸੂਬਿਆਂ ਦੇ ਹਿੱਸਿਆਂ ਦੀ ਗਿਣਤੀ ਨਹੀਂ, ਸਿਆਸੀ ਦਾਵਾਂ ਪੇਚਾਂ ਦੀ ਲਕੀਰ ਬਣ ਗਈ ਹੈ। ਇਹ ਸਿਰਫ ਪਾਣੀ ਦੀ ਨਹੀਂ, ਭਰਾਵਾਂ ਦੇ ਵਿਛੋੜੇ ਦੀ ਕਹਾਣੀ ਹੈ। ਪੰਜਾਬ ਸਰਕਾਰ ਨੇ ਭਾਖੜਾ ਤੋਂ ਹਰਿਆਣਾ ਨੂੰ ਜਾਣ ਵਾਲੇ ਪਾਣੀ ਦੀ ਸਪਲਾਈ 85,000 ਕਿਊਸਿਕ ਤੋਂ ਘਟਾ ਕੇ ਸਿਰਫ 4000 ਕਿਊਸਿਕ ਕਰ ਦਿੱਤੀ ਹੈ। ਮੁੱਖ ਮੰਤਰੀ BhagwantMann ਨੇ ਹਰਿਆਣਾ ਦੇ ਮੁੱਖ ਮੰਤਰੀ NaibSaini ਨੂੰ ਖੁਦ ਚਿੱਠੀ ਲਿਖ ਕੇ ਦੱਸਿਆ ਸੀ ਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈ ਅਤੇ ਉਹ ਕਿਸੇ ਵੀ ਹਾਲਤ ਵਿੱਚ ਪੰਜਾਬ ਦਾ ਪਾਣੀ ਜਾਣ ਨਹੀਂ ਦੇਣਗੇ। ਇਸ ਦੇ ਜਵਾਬ ਵਿੱਚ ਸੈਣੀ ਨੇ ਦੱਸਿਆ ਕਿ ਉਹਨਾਂ ਨੇ ਮਾਨ ਨੂੰ 26 ਅਪ੍ਰੈਲ ਨੂੰ ਫੋਨ ਕਰਕੇ ਪਾਣੀ ਛੱਡਣ ਦੀ ਅਪੀਲ ਕੀਤੀ ਸੀ। ਉਸ ਦੌਰਾਨ ਮਾਨ ਨੇ ਆਸ਼ਵਾਸਨ ਵੀ ਦਿੱਤਾ ਸੀ ਕਿ ਅਗਲੇ ਦਿਨ ਤੱਕ ਪਾਣੀ ਛੱਡ ਦਿੱਤਾ ਜਾਵੇਗਾ, ਪਰ 27 ਅਪ੍ਰੈਲ ਨੂੰ ਵੀ ਕੋਈ ਕਾਰਵਾਈ ਨਹੀਂ ਹੋਈ। ਇਸ ਝਗੜੇ 'ਚ ਹੁਣ ਕੇਂਦਰ ਦੀ ਭੂਮਿਕਾ ਵੀ ਆ ਗਈ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟੜ ਨੂੰ ਮਾਮਲਾ ਭੇਜ ਦਿੱਤਾ ਹੈ, ਜਿੱਥੇ ਖੱਟੜ ਨੇ ਕਿਹਾ ਕਿ ਪੰਜਾਬ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ। ਖੱਟੜ ਨੇ ਇਹ ਵੀ ਦੱਸਿਆ ਕਿ ਹੁਣ ਸਿੰਧੂ ਜਲ ਸੰਧੀ ਵੀ ਖਤਮ ਹੋ ਚੁੱਕੀ ਹੈ ਤੇ ਉੱਤਰੀ ਸੂਬਿਆਂ ਨੂੰ ਜ਼ਰੂਰਤ ਅਨੁਸਾਰ ਪਾਣੀ ਮਿਲੇਗਾ। ਪੰਜਾਬ ਦੇ ਵਫਦ ਨੇ ਕੇਂਦਰ ਤੇ ਦਬਾਅ ਦਾ ਇਲਜ਼ਾਮ ਲਗਾਇਆ ਹੈ। ਉੱਥੇ ਹੀ ਰੇਲਵੇ ਤੇ ਫੂਡ ਪ੍ਰੋਸੈਸਿੰਗ ਮੰਤਰੀ ਰਵਨੀਤ ਬਿੱਟੂ ਨੇ BhagwantMann ਤੇ ਕੌਮੀ ਹਿੱਤਾਂ ਦੀ ਥਾਂ ਸੂਬਾਈ ਸਿਆਸਤ ਕਰਨ ਦਾ ਦੋਸ਼ ਲਾਇਆ ਹੈ। ਇਸ ਮਾਮਲੇ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰ ਸਰਵਣ ਸਿੰਘ ਪੰਧੇਰ ਨੇ ਕਹਾਣੀ 'ਚ ਇੱਕ ਸਮਝਦਾਰੀ ਦੀ ਗੂੰਜ ਪਾਈ ਹੈ। ਉਹ ਕਹਿੰਦੇ ਨੇ, ਕਿ ਇਹ ਮਾਮਲਾ ਕਾਨੂੰਨ ਅਧੀਨ ਹੱਲ ਕੀਤਾ ਜਾ ਸਕਦਾ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਸਿਰਫ ਰਾਜਨੀਤਕ ਮੰਚ ਬਣ ਗਿਆ ਹੈ। ਦੂਜੇ ਪਾਸੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਅਭੈ ਚੌਟਾਲਾ ਵਾਂਗ ਰਣਨੀਤਕ ਧਮਕੀਆਂ ਵੀ ਸਾਹਮਣੇ ਆਈਆਂ ਨੇ ਕਿ ਜੇ ਪਾਣੀ ਨਾ ਮਿਲਿਆ ਤਾਂ ਰਾਹ ਬੰਦ ਹੋ ਸਕਦੇ ਨੇ। ਇਹ ਪੂਰੀ ਕਹਾਣੀ ਸਾਨੂੰ ਦੱਸਦੀ ਹੈ ਕਿ ਜਿੱਥੇ ਇੱਕ ਪਾਸੇ ਦੇਸ਼ ਦੀ ਅੱਖ ਅੱਤਵਾਦ ਵੱਲ ਹੈ, ਉੱਥੇ ਹੀ ਅੰਦਰੋਂ ਅੰਦਰ ਸੂਬਾਈ ਟਕਰਾਅ ਤੇ ਸਿਆਸਤ ਵੀ ਓਨੀ ਹੀ ਤੇਜ਼ੀ ਨਾਲ ਬੁੱਧੀ ਬੂੰਦਾਂ ਦੀ ਲੜਾਈ ਵਾਂਗ ਫੈਲ ਰਹੀ ਹੈ। ਇਹ ਸਮਾਂ ਇਕੱਠੇ ਹੋਣ ਦਾ ਸੀ, ਵੰਡਣ ਦਾ ਨਹੀਂ। ਹੁਣ ਦਿਓ ਮੈਨੂੰ ਇਜਾਜ਼ਤ। ਇਸੇ ਤਰ੍ਹਾਂ ਦੀਆਂ ਤਾਜ਼ੀਆਂ ਖਬਰਾਂ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।